ਧੂਰੀ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਤਿੰਨ ਦੋਸਤਾਂ ਦੀ ਮੌਤ ਹੋਈ ਹੈ। ਇਹ ਤਿੰਨ ਦੋਸਤ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਧੂਰੀ ਵੱਲ ਜਾ ਰਹੇ ਹੁੰਦੇ ਨੇ, ਤਾਂ ਇਹਨਾਂ ਦੇ ਮੋਟਰਸਾਈਕਲ ਦੀ ਟੱਕਰ ਆ ਜਿਹੜੀ ਉਹ ਇੱਕ ਗੱਡੀ ਦੇ ਨਾਲ ਹੋ ਜਾਂਦੀ ਹੈ। ਜਦੋਂ ਟੱਕਰ ਹੁੰਦੀ ਆ ਤਾਂ ਟੱਕਰ ਦੇ ਦੌਰਾਨ ਇਹ ਤਿੰਨੇ ਦੋਸਤ ਨੇ ਜਿਹੜੇ ਸੜਕ ਦੇ ਉੱਪਰ ਗਿਰ ਜਾਂਦੇ ਨੇ ਤੇ ਤਿੰਨਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਨਮ ਦਿਨ ਮੌਕੇ ਇਹ ਤਿੰਨੇ ਦੋਸਤ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਆਪਣੇ ਘਰ ਧੂਰੀ ਜਾ ਰਹੇ ਹੁੰਦੇ ਨੇ, ਤਾਂ ਸਾਹਮਣੇ ਤੋਂ ਆ ਰਹੀ ਬਲੈਰੋ ਗੱਡੀ ਦੇ ਨਾਲ ਇਹਨਾਂ ਦੀ ਟੱਕਰ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਟੱਕਰ ਇੰਨੀ ਜ਼ਿਆਦਾ ਭਿਆਨਕ ਹੋਈ ਆ ਕਿ ਮੌਕੇ ਦੇ ਉੱਪਰ ਹੀ ਤਿੰਨੇ ਦੋਸਤਾਂ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਕਾਰਨ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਉਸ ਗੱਡੀ ਦਾ ਡਰਾਈਵਰ ਸੀ ਉਹ ਇਹ ਗੱਲ ਕਹਿ ਰਿਹਾ ਕਿ ਅਸੀਂ ਸਾਹਮਣੇ ਤੋਂ ਆਪਣੀ ਸਾਈਡ ਆ ਰਹੇ ਸੀ ਤੇ ਜਿਹੜੇ ਇਹ ਮੋਟਰਸਾਈਕਲ ਦੇ ਉੱਪਰ ਸਵਾਰ ਤਿੰਨ ਮੁੰਡੇ ਸੀ, ਇਹਨਾਂ ਦੇ ਮੋਟਰਸਾਈਕਲ ਦੀ ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ ਤੇ ਇਹ ਤਿੰਨੋਂ ਆ ਕੇ ਸਿੱਧਾ ਸਾਡੇ ਵਿੱਚ ਲੱਗੇ। ਅਸੀਂ ਆਪਣੀ ਸਾਈਡ ਤੇ ਜਾ ਰਹੇ ਸੀ ਤੇ ਇਹਨਾਂ ਦੀ ਜਦੋਂ ਟੱਕਰ ਹੋਈ ਤੇ ਤਿੰਨਾਂ ਦੀ ਮੌਕੇ ਦੇ ਉੱਪਰ ਮੌਤ ਹੋ ਗਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਇਹ ਭਿਆਨਕ ਹਾਦਸਾ ਵਾਪਰਿਆ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਗੱਡੀ ਸੀ ਉਹ ਮਲੇਰਕੋਟਲਾ ਤੋਂ ਬਰਨਾਲਾ ਵੱਲ ਜਾ ਰਹੀ ਸੀ ਤੇ ਜਿਹੜੇ ਇਹ ਮੁੰਡੇ ਸੀ ਉਹ ਮੱਥਾ ਟੇਕ ਕੇ ਧੂਰੀ ਦੇ ਵੱਲ ਜਾ ਰਹੇ ਸੀ। ਤਾਂ ਆਮੋ ਸਾਹਮਣੇ ਤੋਂ ਟੱਕਰ ਹੋ ਜਾਂਦੀ ਹੈ। ਟੱਕਰ ਦੇ ਦੌਰਾਨ ਇਹਨਾਂ ਤਿੰਨੇ ਦੋਸਤਾਂ ਦੀ ਮੌਤ ਹੋ ਜਾਂਦੀ ਹੈ। ਤਾਂ ਜਨਮ ਦਿਨ ਮੌਕੇ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਆਪਣੇ ਘਰ ਜਾ ਰਹੇ ਸੀ ਤਾਂ ਰਸਤੇ ਦੇ ਵਿੱਚ ਹੀ ਇਹ ਵੱਡੇ ਹਾਦਸੇ ਦਾ ਸ਼ਿਕਾਰ ਹੋਏ ਨੇ। ਤਿੰਨਾਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਜਿਹੜੀ ਗੱਡੀ ਆ ਉਹ ਵੀ ਬੁਰੀ ਤਰ੍ਹਾਂ ਨੁਕਸਾਨੀ ਗਈ ਆ। ਮੋਟਰਸਾਈਕਲ ਦੇ ਤਾਂ ਪਰਖੱਚੇ ਤੱਕ ਨੇ ਜਿਹੜੇ ਉਹ ਉੱਡ ਗਏ ਨੇ। ਤਾਂ ਸੜਕ ਦੇ ਉੱਪਰ ਖੂਨ ਹੀ ਖੂਨ ਆ ਜਿਹੜਾ ਉਹ ਹੋ ਗਿਆ, ਕਿਉਂਕਿ ਭਿਆਨਕ ਇਹ ਹਾਦਸਾ ਵਾਪਰਿਆ। ਮੋਟਰਸਾਈਕਲ ਦੀ ਟੱਕਰ ਆ ਜਿਹੜੀ ਉਹ ਗੱਡੀ ਦੇ ਨਾਲ ਹੋਈ ਹੈ ਤੇ ਇਸ ਮੋਟਰਸਾਈਕਲ ਦੇ ਉੱਪਰ ਤਿੰਨ ਦੋਸਤ ਸਵਾਰ ਸਨ, ਜਿਨ੍ਹਾਂ ਦੀ ਮੌਕੇ ਦੇ ਉੱਪਰ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਭਿਆਨਕ ਹਾਦਸਾ ਜਿਹੜਾ ਉਹ ਕੈਦ ਹੋਇਆ। ਭਿਆਨਕ ਹਾਦਸਾ ਇੰਨਾ ਜ਼ਿਆਦਾ ਹੋਇਆ ਕਿ ਤਿੰਨ ਦੋਸਤਾਂ ਦੀ ਮੌਕੇ ਦੇ ਉੱਪਰ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਧੂਰੀ ਰੋਡ ਦੇ ਉੱਪਰ ਇਹ ਹਾਦਸਾ ਹੋਇਆ। ਇੱਕ ਗੱਡੀ ਜਿਹੜੀ ਕਿ ਮਲੇਰਕੋਟਲੇ ਤੋਂ ਬਰਨਾਲੇ ਵੱਲ ਜਾ ਰਹੀ ਸੀ ਤੇ ਮੋਟਰਸਾਈਕਲ ਆ ਜਿਹੜਾ ਉਹ ਧੂਰੀ ਵੱਲ ਆ ਰਿਹਾ ਸੀ ਤੇ ਇਸ ਮੋਟਰਸਾਈਕਲ ਦੇ ਉੱਪਰ ਤਿੰਨ ਮੁੰਡੇ ਸਵਾਰ ਸੀ ਜਿਹੜੇ ਕਿ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਵਾਪਸ ਧੂਰੀ ਜਾ ਰਹੇ ਸੀ। ਤਾਂ ਮੋਟਰਸਾਈਕਲ ਤੇ ਗੱਡੀ ਦੀ ਆਮੋ ਸਾਹਮਣੇ ਤੋਂ ਟੱਕਰ ਹੋਈ। ਉਸੇ ਟੱਕਰ ਦੇ ਦੌਰਾਨ ਇਹਨਾਂ ਤਿੰਨੇ ਦੋਸਤਾਂ ਦੀ ਮੌਕੇ ਦੇ ਉੱਪਰ ਮੌਤ ਹੋ ਗਈ। ਤਾਂ ਇਹ ਤਿੰਨੋਂ ਜਣੇ ਨੇ ਜਿਹੜੇ ਉਹ ਧੂਰੀ ਦੇ ਹੀ ਰਹਿਣ ਵਾਲੇ ਸੀ।
ਕਿੱਥੋਂ ਆ ਰਹੇ ਸੀ ਵੀਰ ਜੀ ਤੁਸੀਂ?
ਮਲੇਰਕੋਟਲੇ ਤੋਂ ਜੀ।
ਮਲੇਰਕੋਟਲੇ ਕਿੱਧਰ ਨੂੰ ਜਾ ਰਹੇ ਸੀ?
ਅਸੀਂ ਬਰਨਾਲਾ ਜੀ।
ਬਰਨਾਲਾ। ਕੀ ਗੱਲ ਹੋਈ ਹੈ ਐਕਸੀਡੈਂਟ ਦੀ?
ਇਹ ਅਸੀਂ ਆਪਦੀ ਸਾਈਡ ਆ ਰਹੇ ਹਾਂ ਜੀ, ਇਹ ਇੱਧਰ ਤੇਜ਼ ਆ ਰਹੇ ਸੀਗੇ, ਇਹ ਸਿੱਧਾ ਤੁਹਾਡੇ ਸਾਹਮਣੇ ਨੇ, ਆਹ ਦੇਖੋ ਸਾਹਮਣੇ ਕਿੱਥੇ ਲੱਗਿਆ ਆ ਕੇ ਮੋਟਰਸਾਈਕਲ।
ਅੱਛਾ।
ਅਸੀਂ ਆਪਦੀ ਸਾਈਡ ਤੇ ਆ ਰਹੇ ਹਾਂ, ਸਾਡੀ ਸਾ- ਗੱਡੀ ਹਲੇ ਉੱਥੇ ਹੀ ਖੜੀ ਹੈ।
ਕਿੰਨੇ ਬੰਦੇ ਸੀ ਇਹ ਮੋਟਰਸਾਈਕਲ ਤੇ?
ਇਹ ਤਿੰਨ ਜਾਣੇ ਨੇ ਜੀ।
ਤਿੰਨ ਜਣੇ ਸੀਗੇ।
ਹਾਂਜੀ।
ਤੁਸੀਂ ਆਪਦੀ ਸਾਈਡ ਤੇ ਆ ਰਹੇ ਸੀ?
ਹਾਂਜੀ, ਅਸੀਂ ਆਪਦੀ ਸਾਈਡ ਤੇ ਆ, ਤੁਸੀਂ ਦੇਖ ਲਓ, ਅ, ਤੁਹਾਡੇ ਸਾਹਮਣੇ ਹੈ ਜੀ।
ਤੁਹਾਡੀ ਕੋਈ ਡਰਿੰਕ ਤਾਂ ਨਹੀਂ ਕੀਤੀ?
ਨਹੀਂ ਜੀ, ਕੋਈ ਡਰਿੰਕ ਨਹੀਂ, ਚੈੱਕਅਪ ਕਰਵਾ ਸਕਦੇ ਹੋ ਜੀ।
ਠੀਕ।